ਜਦੋਂ ਕੈਪਟਨ ਅਮਰਿੰਦਰ ਸਿੰਘ ਸੀਐਮ ਪਦ ਤੋਂ ਅਸਤੀਫਾ ਦੇ ਦਿੰਦੇ ਆ, ਠੀਕ ਹੈ, ਉਹ ਆਖਰ ਕਿੰਨਾ ਕੁ ਕਹਾਉਣਾ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਹੁਣ ਕਿਉਂਕਿ ਰਾਹੁਲ ਤਾਂ ਉਹਨਾਂ ਦੇ ਅੱਗੇ ਤਾਂ ਹੈ ਤਾਂ ਬੱਚਾ ਹੀ ਹੈ ਨਾ, ਹੁਣ ਉਹ ਇਹ ਥੋੜੀ ਹੈ ਕਿ ਬਾਰ-ਬਾਰ ਕਹੀ ਜਾਣਗੇ ਤੇ ਵੀ ਕੈਪਟਨ ਕਹੂਗੇ ਕਿ ਮੈਂ ਤਾਂ ਨਹੀਂ ਦਊਂਗਾ।
ਹਾਂ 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 ਹੂੰ
ਉਹਨਾਂ ਦਾ ਇੱਕ ਆਪਣਾ ਰੁਤਬਾ, ਉਹਨਾਂ ਨੇ ਕਿਹਾ ਵੀ ਠੀਕ ਹੈ, ਤੁਹਾਡੇ ਨਾਲ ਨਹੀਂ ਬਣਦੀ ਜੇ ਮੇਰੀ, ਆ ਚੱਕੋ ਮੇਰਾ ਰੈਜੀਗਨੇਸ਼ਨ, ਮੈਂ ਛੱਡਦਾ।
ਛੱਡ।
ਹੁਣ ਗੱਲ ਸੀ ਕਿ ਸਿੱਧੂ ਸਾਹਿਬ ਅੱਗੇ ਆ ਰਹੇ ਸੀ ਕਿ ਹੁਣ ਆਪਾਂ ਸੀਐਮ ਬਣ ਜਾਂਗੇ, ਕਿਉਂਕਿ ਕਾਂਗਰਸ ਹਾਈਕਮਾਨ ਨੇ ਕਿਤੇ ਨਾ ਕਿਤੇ ਵਾਅਦਾ ਕੀਤਾ ਸੀ ਸਿੱਧੂ ਸਾਹਿਬ ਦੇ ਨਾਲ ਕਿ ਕੈਪਟਨ ਤੋਂ ਬਾਅਦ ਸਿੱਧੂ।
ਹੂੰ
ਹੁਣ ਜਿਹੜੇ ਇਹ ਬੰਦੇ ਪਿੱਛੇ ਹੋ ਕੇ ਚੱਲ ਰਹੀ ਸੀ ਬਾਕੀ ਕਾਂਗਰਸ ਦੇ, ਹੁਣ ਉਹ ਫਾਨਾ ਡਾ ਕੇ ਬੈਠ ਗਏ ਹਾਈ ਕਮਾਨ ਦੇ ਕੋਲ ਕਿ ਇਹ ਕਿੱਦਾਂ ਹੋ ਸਕਦਾ ਜੀ?
ਨਹੀਂ, ਗੱਲ ਦੇਖੋ, ਜਿਹੜੇ ਪਾਰਟੀ 'ਚ ਲਗਾਤਾਰ ਚਾਰ ਸਾਲ ਤੋਂ ਕੰਮ ਕਰ ਰਹੇ ਆ, ਗੱਲ ਤਾਂ ਉਹਨਾਂ ਦੀ ਵੀ ਜਾਇਜ਼ ਆ। ਸਿੱਧੂ ਕਿਤੇ ਤੁਹਾਨੂੰ ਚਾਰ ਸਾਲ 'ਚ ਪਿਛਲੇ 'ਚ ਕਿਤੇ ਨਜ਼ਰ ਆਏ?
ਨਹੀਂ ਨਹੀਂ, ਚਾਰ ਸਾਲ ਤਾਂ ਉਹਨਾਂ ਨੂੰ ਟੋਟਲੀ ਕਾਂਗਰਸ 'ਚ ਹੋਏ ਨੂੰ ਹੋ ਗਏ ਨਾ।
ਪੰਜਾਬ 'ਚ ਕਿਤੇ ਨਜ਼ਰ ਆਏ?
ਤੁਸੀਂ ਇੱਥੇ ਗੱਲ ਸਮਝੋ। ਹੁਣ ਉਹ ਬਾਕੀ ਲੀਡਰਾਂ ਨੇ ਕੀ ਕਿਹਾ ਕਿ ਅਸੀਂ ਤਾਂ ਸਾਰੀ ਜ਼ਿੰਦਗੀ ਦੇ ਬੈਠੇ ਆ, ਸਾਨੂੰ ਤਾਂ ਪੱਚੀ ਪੱਚੀ ਪੈਂਤੀ ਪੈਂਤੀ ਸਾਲ ਹੋ ਗਏ, ਚਾਹੇ ਉਹ ਰੰਧਾਵਾ ਹੋਣ, ਚਾਹੇ ਉਹ ਤ੍ਰਿਪਤ ਰਜਿੰਦਰ ਬਾਜਵਾ ਹੋਣ, ਚਾਹੇ ਸੁਨੀਲ ਜਾਖੜ ਹੋਣ, ਚਾਹੇ ਹੋਰ ਬਾਕੀ ਦੇ ਬਾਜਵਾ ਸਾਹਿਬ ਹੋਣ। ਇਹਨਾਂ ਨੇ ਉਦੋਂ ਇਹ ਸਵਾਲ ਰੱਖਿਆ ਕਿ ਇੱਕ ਬੰਦਾ ਜਿਹੜਾ ਚਾਰ ਸਾਲ ਪਹਿਲਾਂ ਆਇਆ ਕਾਂਗਰਸ 'ਚ, ਤੁਸੀਂ ਉਹਨੂੰ ਸੀਐਮ ਬਣਾਓਗੇ, ਇਹ ਅਸੀਂ ਕਿਵੇਂ ਜਰ ਲਈਏ ਵੀ ਅਸੀਂ ਨਹੀਂ ਬਣਨ ਦਿੰਦੇ।
ਹਾਂ, ਨੈਚ ਇਹ ਇਹ ਬਣਦੀ ਵੀ ਇਹ ਗੱਲ।
ਉਹ ਦੇਖੋ।